ਸਿੱਖ, ਗੁਰਸਿੱਖ, ਬੜੇ ਸਿੱਧੇ ਸ਼ਬਦ ਨੇ। ਉਂਝ ਜੇ ਸਿੱਖ ਦੇ ਅਰਥ ਮੈਂ ਇੱਕ ਵਾਰ ਕਿਹਾ ਸੀ, ਅਸੀਂ ਵਿਦਿਆਰਥੀ ਕਰਨੇ ਆ, ਸਟੂਡੈਂਟ ਕਰਨੇ ਆ, ਸਿੱਖਿਆਰਥੀ ਕਰਨੇ ਆ, ਪਰ ਗੁਰੂ ਸਾਹਿਬ ਜੀ ਨੇ ਸਿੱਖ ਦੀ ਜਿਹੜੀ ਪਰਿਭਾਸ਼ਾ ਦਿੱਤੀ, ਕੱਲ ਸਤਿਗੁਰਾਂ ਦੇ ਬਚਨ ਸਨ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਕੱਲ ਸ਼ਾਮ ਨੂੰ ਹੁਕਮਨਾਮਾ ਸੀ ਇਹ ਮਹਾਰਾਜ ਦਾ ਇੱਥੇ, ਜਿਹੜਾ ਗੁਰੂ ਦੇ ਭਾਣੇ ਚ ਆਵੇ, ਇਹਦਾ ਮਤਲਬ ਸਿਰਫ ਹੁਕਮ ਨੂੰ ਮੰਨੇ। ਉਂਝ ਹੋਰ ਸੌਖਾ ਸਿੱਖ ਦੀ ਪਰਿਭਾਸ਼ਾ ਕੀ ਹੈ? ਸਿੱਖ ਰਹਿਤ ਮਰਿਆਦਾ ਦਾ ਪਹਿਲਾ ਕੁਐਸਚਨ ਇਹ ਵੇ, ਸਿੱਖ ਕੌਣ? ਉੱਥੇ ਚਲੋ ਦਿੱਤਾ ਜਿਹੜਾ ਜੋ ਇਹ ਸ਼ਬਦ ਵਰਤਿਆ, ਇਸਤਰੀ ਜਾਂ ਪੁਰਸ਼। ਯਾਦ ਰੱਖਿਓ, ਜਦੋਂ ਗੁਰਬਾਣੀ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ, ਉਹ ਜੈਂਡਰ ਵੱਖ ਕਰ ਕਰਕੇ ਨਹੀਂ ਕਿ ਔਰਤ ਲਈ ਵੱਖਰਾ ਉਪਦੇਸ਼, ਮਰਦ ਵਾਸਤੇ ਵੱਖਰਾ ਉਪਦੇਸ਼। ਹੁਣ ਜਦੋਂ ਆਪਾਂ ਸਾਰੇ ਪੜ੍ਹਨੇ ਆ, ਪਾਠ ਕਰਨੇ ਆ, ਤੇ ਅਸੀਂ ਇਹ ਸ਼ਬਦ ਕਹਿੰਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਇਹਦਾ ਅਰਥ ਬੀਬੀਆਂ ਵਾਸਤੇ, ਬੰਦਿਆਂ ਵਾਸਤੇ ਵੀ। ਜਦੋਂ ਅਸੀਂ ਪਾਠ ਕਰਨੇ ਆ, ਭਾਈ ਰੇ RAM ਕਹੋ ਚਿਤ ਲਾਏ, ਇਹ ਤਾਂ ਪੁਲਿੰਗ ਵਿੱਚ ਹੈ, ਪਰ ਇਹ ਸ਼ਬਦ ਤਾਂ ਬੀਬੀਆਂ ਵਾਸਤੇ ਵੀ ਹੈ। ਇਸ ਕਰਕੇ ਸਤਿਗੁਰਾਂ ਨੇ ਜਦੋਂ ਗੁਰਸਿੱਖ ਦੀ ਉੱਥੇ ਜਿਹੜਾ ਦਿੱਤਾ ਹੈ, ਉਹ ਲਿਖਿਆ ਜੋ ਇਸਤਰੀ ਦਾ ਪੁਰਸ਼ ਇੱਕ ਅਕਾਲ ਪੁਰਖ ਨੂੰ ਮੰਨਦਾ ਹੋਵੇ। ਮੈਂ ਪੂਰੇ ਸ਼ਬਦ ਨਹੀਂ ਦੇ ਰਿਹਾ, ਸਿੱਧਾ ਨਿਚੋੜ। 10 ਗੁਰੂ ਸਾਹਿਬਾਨਾਂ ਦੀ ਬਾਣੀ ਤੇ ਉਹਨੂੰ ਯਕੀਨ ਹੋਵੇ, ਬਾਣੀ ਮੰਨੇ।